ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਦੋਂ ਸਾਡੇ ਟਾਈਮਾਂ ਦੇ ਵਿੱਚ ਜਦੋਂ ਵਿਆਹ ਹੁੰਦੇ ਤਾਂ ਲਾਗੀ ਸਾਨੂੰ ਸੱਦਾ ਦੇ ਕੇ ਜਾਂਦਾ ਵੀ ਭਾਈ ਆ ਜਾਓ, ਰੋਟੀ ਦਾ ਟਾਈਮ ਹੋ ਗਿਆ, ਰੋਟੀਆਂ ਪਕਾਓ ਆ ਕੇ। ਤਾਂ ਅਸੀਂ ਨੇੜੇ ਨੇੜੇ ਘਰਾਂ ਦੀਆਂ ਜਾਂ ਸ਼ਰੀਕੇ ਦੀਆਂ ਕਹਿ ਲਓ, ਪੰਜ, ਸੱਤ, 10 ਕੁੜੀਆਂ ਇਕੱਠੀਆਂ ਹੋਣਾ, ਵਿੱਚ ਹੀ ਸਾਡੀਆਂ ਮਾਵਾਂ ਹੋ ਜਾਂਦੀਆਂ। ਫਿਰ ਅਸੀਂ ਉਹਨਾਂ ਅਗਲੇ ਦੇ ਘਰੇ ਜਾ ਕੇ ਰੋਟੀਆਂ ਪਕਾਉਂਦੇ, ਮੇਲ ਗੇਲ ਹੁੰਦਾ ਬਹੁਤ। ਹੁਣ ਤਾਂ 2 ਮਿੰਟ 'ਚ ਵਿਆਹ ਹੋ ਜਾਂਦੇ ਨੇ ਪੈਲਸਾਂ 'ਚ, ਤੇ ਫਿਰ ਅਗਲੇ ਦੇ ਘਰੇ ਹੀ ਰੋਟੀ ਪਾਣੀ ਖਾ ਕੇ ਆਉਣਾ। ਸਵੇਰੇ ਵੀ, ਸ਼ਾਮ ਨੂੰ ਵੀ ਇੱਦਾਂ ਹੀ ਹੁੰਦਾ, ਸਾਨੂੰ ਲਾਗੀ ਸੱਦਾ ਦੇ ਕੇ ਜਾਂਦਾ ਵੀ ਆ ਜਾਓ ਭਾਈ, ਰੋਟੀਆਂ ਪਕਾਓ। ਤੇ ਉਸ ਟਾਈਮ ਦੇ ਵਿੱਚ ਇੱਕ ਜਿਹੜੇ ਕੋਈ ਲੱਗਦੇ ਹੁੰਦੇ ਜਮਾਈ ਭਾਈ, ਫੁੱਫੜ ਹੁੰਦੇ ਉਸ ਘਰ ਦੇ, ਜਮਾਈ ਫੁੱਫੜ ਵੀ ਜਮਾਈ ਹੋ ਗਿਆ, ਤੇ ਹੋਰ ਕੋਈ ਮਾਸੀਆਂ, ਤਾਇਆਂ, ਚਾਚਿਆਂ ਦੇ ਜਮਾਈ ਹੁੰਦੇ, ਜੀਜੇ ਲੱਗਦੇ ਹੁੰਦੇ, ਤਾਂ ਫਿਰ ਉਹਨਾਂ ਨੂੰ ਖੂਬ ਗਾਲਾਂ ਕੱਢਣੀਆਂ ਗੀਤਾਂ ਰਾਹੀਂ, ਸਿੱਠਣੀਆਂ ਜਿਹਨੂੰ ਕਹਿੰਦੇ ਆ। ਅੱਜ ਕੱਲ੍ਹ ਤਾਂ ਕੋਈ ਗਾਉਂਦਾ ਹੀ ਨਹੀਂ, ਨਾ ਸਿੱਠਣੀ ਕਿਸੇ ਨੂੰ ਦੇਵੇ, ਨਾ ਕੋਈ ਕਹਾਵੇ। ਉਦੋਂ ਤਾਂ ਸਗੋਂ ਖੁਸ਼ ਹੁੰਦੇ ਜੀਜੇ ਜਦੋਂ ਕੁੜੀਆਂ ਇਕੱਠੀਆਂ ਹੋ ਕੇ ਉਹਨਾਂ ਨੂੰ ਇੰਨਾ ਇੰਨਾ ਕੁਛ ਕਹਿੰਦੀਆਂ, ਕੋਈ ਉਹਦੇ 'ਚ ਇਤਰਾਜ਼ ਨਹੀਂ ਸੀ ਕਰਦਾ ਵੀ ਮੈਨੂੰ ਐਂ ਕਹਿ ਤਾ। ਉਹਨਾਂ ਦੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢਦੀਆਂ ਬਹੁਤ ਗੀਤਾਂ ਰਾਹੀਂ। ਸੋ ਅੱਜ ਮੈਂ ਤੁਹਾਨੂੰ ਇੱਕ ਸਿੱਠਣੀ ਟਾਈਪ ਦਾ ਹੀ ਗੀਤ ਸੁਣਾ ਰਹੀ ਹਾਂ। ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ। ਵੇ ਇੱਕ ਬੱਦਲੀ ਵਰਸੀ ਵਿੱਚ ਰਾਹਾਂ ਦੇ ਪਾਣੀ, ਵੇ ਇੱਕ ਬੱਦਲੀ ਵਰਸੀ ਵਿੱਚ ਰਾਹਾਂ ਦੇ ਪਾਣੀ। ਮੇਰੇ ਜੀਜੇ ਮੂਰਖ ਦੀ ਤੁਹਾਨੂੰ ਦੱਸਾਂ ਕਹਾਣੀ ਨੀ, ਮੇਰੇ ਜੀਜੇ ਮੂਰਖ ਦੀ ਤੁਹਾਨੂੰ ਦੱਸਾਂ ਕਹਾਣੀ। ਇੱਕ ਨਖਰਿਆਂ ਹੱਥੀਂ ਜੀਜੇ ਦੀ ਭੈਣ ਪਿਆਰੀ ਨੀ, ਇੱਕ ਨਖਰਿਆਂ ਹੱਥੀਂ ਜੀਜੇ ਦੀ ਭੈਣ ਪਿਆਰੀ। ਜੀਜਾ ਵੜ ਗਿਆ ਵੀ ਗਿੱਧੇ ਵਿੱਚ ਨੀ, ਭੈਣ ਗਿੱਧੇ ਤੋਂ ਵਾਰੀ। ਜੀਜਾ ਵੜ ਗਿਆ ਗਿੱਧੇ ਵਿੱਚ ਨੀ, ਭੈਣ ਗਿੱਧੇ ਤੋਂ ਵਾਰੀ।
ਫੇਰ ਹੁਬਕੀ ਰੋਵੇ ਕੀਹਨੇ ਮੇਰੀ ਭੈਣਾਂ ਵਾਰੀ ਨੀ, ਫੇਰ ਹੁਬਕੀ ਰੋਵੇ ਕੀਹਨੇ ਮੇਰੀ ਭੈਣਾਂ ਵਾਰੀ। ਵੇ ਕਿਉਂ ਰੋਵੇਂ ਜੀਜਾ, ਤੈਥੋਂ ਰੱਖਾਂਗੇ ਪਿਆਰੀ। ਵੇ ਕਿਉਂ ਰੋਵੇਂ ਜੀਜਾ, ਤੈਥੋਂ ਰੱਖਾਂਗੇ ਪਿਆਰੀ। ਵੇ ਉਹਨੂੰ ਸੌਰੀਂ ਤੋਰਾਂਗੇ, ਤੈਥੋਂ ਤਾਂ ਰਹੂ ਕੁਮਾਰੀ। ਵੇ ਉਹਨੂੰ ਸੌਰੀਂ ਤੋਰਾਂਗੇ, ਤੈਥੋਂ ਤਾਂ ਰਹੂ ਕੁਮਾਰੀ। ਵੇ ਉਹਨੂੰ ਦਾਜ ਦਿਆਂਗੇ ਪੇਟੀ ਤੇ ਅਲਮਾਰੀ। ਵੇ ਉਹਨੂੰ ਦਾਜ ਦਿਆਂਗੇ ਪੇਟੀ ਤੇ ਅਲਮਾਰੀ। ਵੇ ਉਹਨੂੰ ਸੂਟ ਦਿਆਂਗੇ ਘੱਗਰਾ ਤੇ ਫੁਲਕਾਰੀ। ਵੇ ਉਹਨੂੰ ਸੂਟ ਦਿਆਂਗੇ ਘੱਗਰਾ ਤੇ ਫੁਲਕਾਰੀ। ਵੇ ਉਹਨੂੰ ਭਾਂਡੇ ਦਿਆਂਗੇ ਠੂਠਾ ਤੇ ਕੁਨਾਲੀ। ਵੇ ਉਹਨੂੰ ਭਾਂਡੇ ਦਿਆਂਗੇ ਠੂਠਾ ਤੇ ਕੁਨਾਲੀ। ਵੇ ਤੂੰ ਸੂਸਕ ਦੇ ਦੀਂ, ਮੁੰਡੇ ਜੰਮੂਗੀ 40। ਵੇ ਤੂੰ ਸੂਸਕ ਦੇ ਦੀਂ, ਮੁੰਡੇ ਜੰਮੂਗੀ 40। ਵੇ ਉਹ ਮੌਜ ਕਰੂਗੀ ਕੋਈ ਹਾਲੀ ਕੋਈ ਪਾਲੀ। ਵੇ ਉਹ ਮੌਜ ਕਰੂਗੀ ਕੋਈ ਹਾਲੀ ਕੋਈ ਪਾਲੀ। ਲਓ ਜੀ, ਗੀਤ ਹੋਇਆ ਪੂਰਾ। ਇਹ ਇੱਕ ਮਨੋਰੰਜਨ ਦਾ ਗੀਤ ਹੈ। ਇਹੋ ਜਿਹਿਆਂ ਗੀਤਾਂ ਨੂੰ ਸੰਭਾਲ ਕੇ ਰੱਖਿਆ ਕਰੋ, ਲਿਖ ਕੇ ਰੱਖ ਲਿਆ ਕਰੋ, ਗਾਇਆ ਕਰੋ, ਵਿਆਹਾਂ 'ਚ ਸਿੱਠਣੀਆਂ ਸੁੱਠਣੀਆਂ ਦਿਆ ਕਰੋ ਐਂ ਥਾਂ ਲੱਗਦੇ ਬੰਦਿਆਂ ਨੂੰ।
ਤੇ ਸਾਡੇ ਵੇਲੇ ਤਾਂ ਬਹੁਤ ਕੁਛ ਕਰਦੀਆਂ ਹੁੰਦੀਆਂ ਕੁੜੀਆਂ, ਕੋਈ ਨਹੀਂ ਸੀ ਗੁੱਸਾ ਕਰਦਾ। ਗੁੱਸਾ ਤਾਂ ਸ਼ਾਇਦ ਅੱਜ ਵੀ ਨਾ ਕੋਈ ਕਰੇ, ਪਰ ਅੱਜ ਕੱਲ੍ਹ ਦੇ ਹਾਲਾਤ ਹੀ ਇਹੋ ਜਿਹੇ ਨੇ, ਹੁਣ ਕੁੜੀਆਂ ਨੂੰ ਆਉਂਦਾ ਹੀ ਕੁਛ ਨਹੀਂ ਗੀਤ ਗਾਉਣੇ। ਇਸ ਲਈ ਸਾਡੇ ਵਰਗਿਆਂ ਨੇ ਸਾਂਭ ਰੱਖਿਆ ਵੀ ਚਲੋ ਇਹਨਾਂ ਨੂੰ ਪਾ ਦਿਆ ਕਰੀਏ ਵੀਡੀਓਜ਼ ਨੂੰ, ਤਾਂ ਕਿ ਅੱਗੇ ਦੀ ਅੱਗੇ ਵਿਰਸਾ ਸਾਂਭਿਆ ਰਹੇ। ਸੋ ਜ਼ਰੂਰ ਵਿਰਸੇ ਨੂੰ ਸੰਭਾਲ ਕੇ ਰੱਖਿਓ, ਬਹੁਤ ਪਿਆਰੀਆਂ ਚੀਜ਼ਾਂ ਨੇ। ਇੱਦਾਂ ਹੀ ਤੁਹਾਨੂੰ ਹੋਰ ਸੁਣਾਉਂਦੀ ਰਹੂੰਗੀ। ਧੰਨਵਾਦ।